ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਪੱਚੀਵੀਂ ਪੌੜੀ ਅੰਦਰ ਅਸੀਸ ਦੇ ਕੇ ਨਿਵਾਜ਼ਦੇ ਹਨ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਓ। ਸ਼ਬਦ ਸੇਤੀ ਮਨ ਮਿਲਿਆ ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਸਤਿਗੁਰੂ ਦੀ ਬਖਸ਼ੀ ਹੋਈ ਅੰਮ੍ਰਿਤ ਬਾਣੀ ਔਰ ਬਾਣੀ ਰਾਹੀਂ ਬਖਸ਼ੇ ਹੋਏ ਅੰਮ੍ਰਿਤ ਬੋਲ, ਅੰਮ੍ਰਿਤ ਸ਼ਬਦਾਂ ਨੂੰ ਵੱਡੇ ਰੂਪ ਦੇ ਵਿੱਚ ਵਡਿਆਈ ਕਰਦਿਆਂ ਬਚਨ ਕੀਤੇ ਹਨ ਕਿ ਜਿਵੇਂ ਸੰਸਾਰੀ ਤੌਰ ਤੇ ਆਮ ਵੇਖਿਆ ਜਾਂਦਾ ਬਈ ਹੱਥਾਂ ਦੇ ਵਿੱਚ ਜਾਂ ਗਲਾਂ ਦੇ ਵਿੱਚ ਆਮ ਗਹਿਣੇ ਜਿਹੜੇ ਉਹ ਬੰਦੇ ਦੇ ਤਨ ਦਾ ਸ਼ਿੰਗਾਰ ਬਣਦੇ ਆ, ਔਰ ਗਹਿਣਿਆਂ ਦੇ ਵਿੱਚ ਜਿੰਨੀ ਕੁ ਕਿਸੇ ਦੀ ਹਿੰਮਤ ਆ, ਕੋਈ ਸਾਦਾ ਗਹਿਣਾ ਪਹਿਨਦਾ ਔਰ ਕੋਈ ਉਹਨਾਂ ਗਹਿਣਿਆਂ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਰਤਨ ਜਿਹੜੇ ਉਹ ਜੜਾ ਰਿਹਾ। ਗਹਿਣਾ ਜਿਹੜਾ ਆ ਉਹਦਾ ਮੁੱਲ ਹੋਰ ਵੱਧ ਜਾਂਦਾ। ਸਤਿਗੁਰੂ ਮਹਾਰਾਜ ਕਹਿੰਦੇ ਨੇ ਪਰਮਾਤਮਾ ਦਾ ਧੁਰ ਦੀ ਬਾਣੀ ਦਾ ਜਿਹੜਾ ਸ਼ਬਦ ਆ, ਗੁਰ ਕਾ ਸ਼ਬਦ ਰਤਨ ਹੈ। ਗੁਰੂ ਦਾ ਸ਼ਬਦ ਕੀਮਤੀ ਤੋਂ ਕੀਮਤੀ ਰਤਨ ਆ। ਹੀਰੇ ਜਿੱਤ ਜੜਾਓ, ਕੀਮਤੀ ਹੀਰੇ ਵਰਗਾ। ਔਰ ਇਸ ਸ਼ਬਦ ਦੇ ਵਿੱਚ ਗੁਰੂ ਦੇ ਵਡਿਆਈਆਂ, ਗੁਰੂ ਦੇ ਨਾਮ ਦੀ ਬਰਕਤ, ਗੁਰੂ ਦੀ ਮਹਿਮਾ ਜਿਹੜੀ ਉਹ ਇਸ ਸ਼ਬਦ ਰੂਪ ਦੇ ਵਿੱਚ ਜੜੀ ਹੋਈ ਹੈ। ਵੇਖੋ, ਲਫ਼ਜ਼ ਆਪਾਂ ਵੀ ਜ਼ਬਾਨੋਂ ਬੋਲਦੇ ਹਾਂ, ਲਫ਼ਜ਼ ਉਹੀ ਨੇ, ਭਾਸ਼ਾ ਉਹੀਓ ਹੈ। ਸੰਸਾਰ ਵਿੱਚ ਰਹਿੰਦਿਆਂ ਹਰ ਬੰਦਾ ਲਫ਼ਜ਼ ਬੋਲਦਾ ਪਿਆ, ਪਰ ਕਿਸੇ ਬੰਦੇ ਦੇ ਸ਼ਬਦ ਨੂੰ ਗੁਰੂ ਦਾ ਸ਼ਬਦ ਨਹੀਂ ਕਿਹਾ ਜਾਂਦਾ। ਗੁਰੂ ਦਾ ਸ਼ਬਦ ਸਿਰਫ ਉਹੀਓ ਹੈ ਜਿਹਦੇ ਵਿੱਚ ਸਿਰਫ ਪਰਮਾਤਮਾ ਦੀ ਵਡਿਆਈ ਹੈ, ਕਿਸੇ ਬੰਦੇ ਦੀ ਨਹੀਂ।
ਸੰਸਾਰੀ ਤੌਰ ਤੇ ਬੋਲੇ ਬੋਲਾਂ ਦੇ ਵਿੱਚ ਹੋ ਸਕਦਾ ਕਿਸੇ ਦੀ ਖੁਸ਼ਾਮਦ ਹੋਵੇ, ਕਿਸੇ ਨੂੰ ਖੁਸ਼ ਕਰਨ ਵਾਸਤੇ ਜ਼ਬਾਨੋਂ ਲਫ਼ਜ਼ ਕਹੇ ਜਾਂਦੇ ਨੇ, ਬੋਲੇ ਜਾਂਦੇ ਨੇ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿੰਨੀ ਬਾਣੀ ਹੈ, ਇਹ ਪਰਮਾਤਮਾ ਦੇ ਘਰ ਦੀ ਵਡਿਆਈ ਹੈ। ਔਰ ਸਤਿਗੁਰੂ ਬਾਣੀ ਰਾਹੀਂ ਅਸੀਸ ਦਿੰਦੇ ਨੇ। ਮਹਾਰਾਜ ਕਹਿੰਦੇ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਆਪਣੇ ਗੁਰੂ ਨੂੰ ਤੇ ਜਿੰਨਾ ਵੱਡੇ ਤੋਂ ਵੱਡਾ ਕਰਕੇ ਸਲਾਹਿਆ ਜਾ ਸਕਦਾ ਹੈ ਨਾ, ਉਹਨੂੰ ਓਨਾ ਸਲਾਹ, ਕਿਉਂਕਿ ਉਹਦਾ ਘਰ ਵਡਿਆਈਆਂ ਦੇ ਨਾਲ ਭਰਿਆ ਹੋਇਆ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਇਹ ਗੁਰੂ ਦੇ ਸ਼ਬਦ ਦੀ ਵਡਿਆਈ। ਥੋੜ੍ਹਾ ਜਿਹਾ ਹੋਰ ਬਚਨ ਆਪ ਜੀ ਦੇ ਸਾਹਮਣੇ ਕਵਾਂ। ਭਾਈ ਸਾਹਿਬ ਭਾਈ ਗੁਰਦਾਸ ਹੁਣਾਂ ਨੇ ਨਾ ਬੜੀ ਪਿਆਰੀ ਸ਼ਬਦ ਦੇ ਬਾਬਤ ਉਦਾਹਰਨ ਬਖਸ਼ੀ, ਕਿਉਂਕਿ ਆਪਾਂ ਸਤਿਗੁਰੂ ਦੇ ਦਰਬਾਰ ਆਉਂਦੇ ਹਾਂ ਨਾ, ਯਾਦ ਰਵੇ ਜਿੰਨਾ ਘਰ ਦਾ ਸਕੂਨ ਆ, ਖੁਸ਼ੀਆਂ ਆ, ਟਿਕਾ ਆ, ਸਾਂਝਾਂ ਆ, ਇਤਫਾਕ ਹੈ, ਇਹ ਸਭ ਕੁਝ ਗੁਰੂ ਦੇ ਸ਼ਬਦ ਦੀ ਬਰਕਤ ਵਰਤਦੀ ਪਈ ਆ। ਔਰ ਧਿਆਨ ਦੇਣਾ, ਜਿੱਥੇ ਗੁਰੂ ਦਾ ਸ਼ਬਦ ਵਰਤਦਾ ਉਥੇ ਗੁਰੂ ਖੁਦ ਵਰਤਦਾ ਹੈ। ਗੁਰੂ ਬਿਨਾਂ ਕੋਈ ਦੂਜਾ ਨਹੀਂ ਜਿੱਥੇ ਗੁਰੂ ਦੀ ਬਾਣੀ ਵਰਤਦੀ ਹੋਵੇ। ਜਪਜੀ ਸਾਹਿਬ ਪੜ੍ਹਦਿਆਂ ਸਿੱਖ ਦਾ ਹਿਰਦਾ ਸੱਚ ਕਰਕੇ ਮੰਨੀ ਬੈਠਾ ਹੋਵੇ ਕਿ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ, ਗੁਰੂ ਦਾ ਸ਼ਬਦ ਜਪਜੀ ਸਾਹਿਬ ਹੈ, ਗੁਰੂ ਨਾਨਕ ਸਾਹਿਬ ਜਪਜੀ ਸਾਹਿਬ ਤੋਂ ਵੱਖ ਨਹੀਂ ਹੋ ਸਕਦੇ। ਐਸਾ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਦਾ ਸਰੀਰ ਵੱਖਰਾ ਹੈ ਤੇ ਗੁਰੂ ਦੀ ਬਾਣੀ ਵੱਖਰੀ ਹੈ, ਐਸਾ ਨਹੀਂ ਹੈ। ਜਿੱਥੇ ਸ਼ਬਦ ਆ ਉੱਥੇ ਗੁਰੂ ਹੈ, ਕਿ ਕਿਉਂਕਿ ਗੁਰੂ ਸਰੀਰ ਹੈ ਹੀ ਨਹੀਂ। ਗੁਰੂ ਹਮੇਸ਼ਾ ਸ਼ਬਦ ਆ, ਗੁਰੂ ਸ਼ਕਤੀ ਆ, ਗੁਰੂ ਪਰਮਾਤਮਾ ਦਾ ਸਰੂਪ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਉਦਾਹਰਨ ਦਿੰਦੇ ਆ, ਕਹਿੰਦੇ ਨੇ ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਬਿਖੈ, ਹੰਸ ਮਰਜੀਵਾ ਨੇਚੇ ਪ੍ਰਸਾਦ ਪਾਵਈ। ਮੇਰਾ ਅੰਦਾਜ਼ਾ ਵੀ ਆਪਾਂ ਜਿੰਨੇ ਕੁ ਬੈਠੇ ਆ, ਸਮੁੰਦਰ ਤੇ ਸਾਰਿਆਂ ਵੇਖਿਆ, ਹਰ ਬੰਦੇ ਦੀ ਸਮੁੰਦਰ ਵੇਖਣ ਦੀ ਬਿਰਤੀ ਇੱਕੋ ਜਿਹੀ ਨਹੀਂ ਹੈ। ਕਿਸੇ ਨੇ ਵੇਖਿਆ ਹੀ ਨਹੀਂ ਹੁੰਦਾ, ਉਹ ਪਹਿਲੀ ਵਾਰੀ ਸਿਰਫ ਵੇਖਣ ਲਈ ਜਾਂਦਾ ਵੀ ਬੜਾ ਵਿਸ਼ਾਲ ਖੇਤਰਫਲ ਆ, ਉਹਦੀਆਂ ਛੱਲਾਂ ਕਿਵੇਂ ਦੀਆਂ, ਕਿੰਨੀ ਦੂਰ ਤੱਕ ਲੱਗਦਾ। ਪਰ ਭਾਈ ਗੁਰਦਾਸ ਕਹਿੰਦੇ ਨੇ ਸਾਰੀ ਦੁਨੀਆ ਚੋਂ ਹੰਸ ਐਸਾ ਮਰ ਜੀਵੜਾ ਜੀਵ ਆ ਜਿਹੜਾ ਸਮੁੰਦਰ ਦੇ ਵਿੱਚੋਂ ਸਿਰਫ ਹੀਰੇ ਮੋਤੀ ਲੱਭਦਾ ਹੈ, ਉਹ ਹੋਰ ਕੁਝ ਵੀ ਨਹੀਂ ਵੇਖਦਾ। ਧਿਆਨ ਦੇਣਾ, ਇੱਕ ਸ਼ਬਦ ਨੂੰ ਸਿਰਫ ਮੱਥਾ ਟੇਕਣ ਵਾਲੇ, ਇੱਕ ਸ਼ਬਦ ਦੀ ਪਰਿਕਰਮਾ ਕਰਨ ਵਾਲੇ, ਇੱਕ ਸ਼ਬਦ ਨੂੰ ਸੁਣਨ ਵਾਲੇ, ਇੱਕ ਸ਼ਬਦ ਨੂੰ ਪੜ੍ਹਨ ਵਾਲੇ, ਪਰ ਸ਼ਬਦ ਰਤਨ ਸੱਚੀ ਉਹਨਾਂ ਲਈ ਬਣਿਆ ਜਿਨ੍ਹਾਂ ਸਾਰਾ ਕੁਝ ਸ਼ਬਦ ਦੇ ਵਿੱਚੋਂ ਆਪਣੀ ਝੋਲੀ 'ਚ ਪਵਾ ਲਿਆ। ਹੁਣ ਇੰਜ ਕਹਿ ਲਈਏ ਵੀ ਕੋਈ ਬੰਦਾ ਸਿਰਫ ਇਹ ਕਹੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀਸ ਤੇ ਤੇ ਰੋਜ਼ ਸੁਭਾਏਮਾਨ ਹੁੰਦਾ, ਪ੍ਰਕਾਸ਼ ਕਰਨ ਵੇਲੇ ਵੀ, ਸੁਖਾਸਨ ਕਰਨ ਵੇਲੇ ਵੀ, ਖਿਮਾ ਕਰਿਓ, ਕੱਲਾ ਸੀਸ ਉੱਤੇ ਸੁਭਾਏਮਾਨ ਹੋਣ ਨਾਲ ਬਰਕਤਾਂ ਦੇ ਪਾਤਰ ਨਹੀਂ ਬਣੀਦਾ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੈ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ, ਜਗਤ ਸੰਸਾਰ ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਬੜੀ ਪਿਆਰੀ ਉਦਾਹਰਨ ਹੈ ਵੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕੋਲ ਕਿੰਨੀਆਂ ਸੰਗਤਾਂ ਆਉਂਦੀਆਂ ਹੋਣਗੀਆਂ, ਪਰ ਵੇਖੋ ਵੀ ਗੁਰੂ ਅਰਜਨ ਦੇਵ ਸਾਹਿਬ ਨੂੰ ਤੇ ਉਹਨਾਂ ਲੋਕਾਂ ਵੀ ਵੇਖਿਆ ਜਿਨ੍ਹਾਂ ਤੱਤੀ ਤਵੀ ਤੇ ਬਿਠਾਇਆ, ਜਿਨ੍ਹਾਂ ਗਰਮ ਰੇਤ ਭਰ ਭਰ ਕੇ ਕੜਛੇ ਸੀਸ ਚ ਪਾਏ, ਤਵੀ ਥੱਲੇ ਅੱਗ ਬਾਲੀ, ਵੇਖਿਆ ਤੇ ਮਹਾਰਾਜ ਨੂੰ ਉਹਨਾਂ ਵੀ ਆ ਨਾ। ਜੇ ਕੱਲਾ ਵੇਖਣ ਨਾਲ ਬਰਕਤਾਂ ਹੁੰਦੀਆਂ ਫਿਰ ਤੇ ਆਮ ਵੇਖਿਆ ਜਾਂਦਾ ਵੀ ਕਈ ਬੰਦੇ ਸਾਡੇ ਕੋਲ ਐਸੇ ਵੀ ਆਉਂਦੇ ਵੀ ਮਹਾਰਾਜ ਦਾ ਰੁਮਾਲਾ ਲਾਇਆ, ਨਹੀਂ ਜੀ ਅਸੀਂ ਸ਼ਬਦ ਦੇ ਦਰਸ਼ਨ ਕਰਨੇ ਸੀ, ਰੁਮਾਲਾ ਰੱਖ ਦਿੱਤਾ। ਨਹੀਂ, ਵੇਖਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹਨਾਂ ਵੀ ਜਿਨ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਉੱਤੇ ਤੇਗ ਚਲਾਈ, ਸੀਸ ਜੁਦਾ ਹੋਇਆ, ਵੇਖਿਆ ਤੇ ਆਹਮਣੇ ਸਾਹਮਣੇ ਹੋਇਆ ਨਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਵੇਖਣ ਵਾਲੇ ਬਰਕਤਾਂ ਦੇ ਪਾਤਰ ਥੋੜ੍ਹੋ ਬਣ ਕੇ। ਭਾਈ ਗੁਰਦਾਸ ਕਹਿੰਦੇ ਆ ਗੁਰੂ ਦੇ ਸ਼ਬਦ ਚੋਂ ਰਹਿਮਤਾਂ ਕਿਹਨੂੰ ਮਿਲੀਆਂ? ਸਮੁੰਦਰ ਵੇਖਣ ਵਾਲੀ ਬਹੁਤ ਦੁਨੀਆ, ਪਰ ਹੰਸ ਬਿਰਤੀ ਸਿਰਫ ਹੰਸ ਮਰ ਜੀਵਾ ਨੇਚੇ ਪ੍ਰਸਾਦ ਪਾਵਈ। ਦੂਜੀ ਉਦਾਹਰਨ ਕਹਿੰਦੇ ਆ ਜੈਸੇ ਬਨ ਬਿਖੈ, ਬਨ ਕਹਿੰਦੇ ਜੰਗਲ ਨੂੰ, ਜੈਸੇ ਬਨ ਬਿਖੈ ਮਲਿਆਗਰ ਸੌਧਾ ਕਪੂਰ, ਸੋਧ ਕੈ ਸੁਬਾਸੀ ਪਲਾਸ ਮਹਿਕਾਵਈ।
ਜੰਗਲ 'ਚ ਤੇ ਬਹੁਤ ਦੁਨੀਆ ਜਾਂਦੀ ਹੋਏਗੀ, ਪਰ ਚੰਦਨ ਦੇ ਪਾਰਖੂ ਲੋਕ ਬਹੁਤ ਥੋੜ੍ਹੇ ਆ ਜਿਹੜੇ ਜੰਗਲ ਦੇ ਵਿੱਚੋਂ ਚੰਦਨ ਲੱਭ ਕੇ ਲੈ ਆਉਂਦੇ ਔਰ ਮਹਿੰਗੇ ਭਾਅ ਦਾ ਚੰਦਨ ਵੇਚ ਆਪਣੀ ਜ਼ਿੰਦਗੀ ਨੂੰ ਬੜਾ ਸੌਖਾ ਬਸਰ ਕਰਦੇ। ਤੀਜੀ ਉਦਾਹਰਨ ਦੇ ਕੇ ਭਾਈ ਸਾਹਿਬ ਕਹਿੰਦੇ ਆ, ਜੈਸੇ ਖਨਵਾਰਾ ਖਾਨ ਖਨਤ ਖਨਤ ਘਨ, ਖਨਵਾਰਾ ਖਨ ਜਗ ਵਿਖੈ ਪ੍ਰਗਟਾਵਈ। ਉਹ ਕਹਿੰਦੇ ਨੇ ਵੇਖੋ, ਪਹਾੜਾਂ ਨੂੰ ਖੋਜਣ ਵਾਲੇ ਲੋਕ ਸੈਰ ਸਪਾਟੇ ਵਾਲੇ ਹਿੱਲ ਸਟੇਸ਼ਨਾਂ ਤੇ ਤਾਂ ਬਹੁਤ ਜਾਂਦੇ ਹੋਣਗੇ ਵੀ ਚਲੋ ਕੁਝ ਸਮਾਂ ਪਹਾੜੀ ਇਲਾਕਾ ਵੇਖ ਆਈਏ, ਘੁੰਮ ਆਈਏ, ਮੌਸਮ ਦਾ ਆਨੰਦ ਮਾਣ ਆਈਏ, ਪਰ ਪਹਾੜੀਆਂ ਨੂੰ ਖੋਜ ਕੇ ਉਹਨਾਂ ਵਿੱਚੋਂ ਹੀਰੇ ਮੋਤੀ ਜਵਾਹਰਾਤ ਲੱਭਣੇ, ਸੋਨਾ ਲੱਭਣਾ ਕਿਸੇ ਵਿਰਲੇ ਦੇ ਹਿੱਸੇ ਆਏ। ਅਖੀਰ ਭਾਈ ਗੁਰਦਾਸ ਕਹਿੰਦੇ ਆ ਕਿ ਇਵੇਂ ਦੁਨੀਆ ਦਾ ਹਰ ਸੁੱਖ ਜਿਹੜਾ ਆ, ਦੁਨੀਆ ਦੀ ਹਰ ਸਹੂਲਤ, ਦੁਨੀਆ ਦਾ ਹਰ ਪਦਾਰਥ ਉਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆ। ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਜਿਹਨੂੰ ਜਿਹਨੂੰ ਸ਼ਬਦ ਦੇ ਵਿੱਚੋਂ ਜੋ ਚਾਹੀਦਾ ਉਹ ਮਿਲਦਾ, ਪਰ ਗੁਰੂ ਦੇ ਸ਼ਬਦ ਨੂੰ ਕੋਈ ਰਤਨ ਕਰਕੇ, ਹੀਰਾ ਕਰਕੇ ਜਾਣੇ ਤੇ ਸਹੀ। ਮਹਾਰਾਜ ਤੇ ਸ਼ਬਦ ਰਾਹੀਂ ਅਸੀਸ ਦਿੰਦੇ। ਆਪਾਂ ਇੰਜ ਕਹਿ ਲਈਏ ਵੀ ਬਾਬਾ ਅਮਰਦਾਸ ਮਹਾਰਾਜ ਜਿਨ੍ਹਾਂ ਦੀ ਬਾਣੀ ਆ ਆਪਾਂ ਸਾਂਝੀ ਕਰ ਰਹੇ ਹਾਂ, ਸੱਠ ਵਰਿਆਂ ਦੀ ਉਮਰ ਤੇ ਸੱਠਾਂ ਵਰਿਆਂ ਦੀ ਉਮਰ ਵਿੱਚ ਵੀਹ ਵਾਰ ਹਰਿਦੁਆਰ ਦੀ ਯਾਤਰਾ ਕਰਦਿਆਂ ਹੀ ਲੰਘ ਗਏ, ਪਰ ਜ਼ਿੰਦਗੀ ਵਿੱਚ ਉਹ ਸੱਚ ਨਾ ਮਾਣ ਸਕੇ ਜਿਹੜਾ ਉਹਨਾਂ ਨੂੰ ਮੰਨਣਾ ਸੀ। ਕਿਸੇ ਵੈਸ਼ਨੋ ਸਾਧ ਦੇ ਬੋਲਾਂ ਦੀ ਠੋਕਰ ਲੱਗੀ, ਬੜਾ ਮਨ ਦੁਖਿਆ ਮਨਾ, ਸੱਚੀ ਗੱਲ ਹੈ, ਸੱਠ ਸਾਲਾਂ ਦਾ ਹੋ ਗਿਆ ਤੇ ਮੇਰਾ ਗੁਰੂ ਸੱਚੀ ਕੋਈ ਨਹੀਂ। ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਦੀ ਸੁਪੁੱਤਰੀ ਹੈ ਸਭ ਤੋਂ ਵੱਡੀ, ਉਹਨਾਂ ਦਾ ਨਾਂ ਹੈ ਸਤਿਕਾਰਯੋਗ ਬੀਬੀ ਅਮਰੋ ਜੀ। ਔਰ ਬੀਬੀ ਅਮਰੋ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਭਤੀਜ ਨੂੰਹ ਆ। ਬਾਬਾ ਈਸ਼ਰ ਚੰਦ ਦੇ ਪੋਤੇ ਆ ਭਾਈ ਗੁਰਦਾਸ ਜੀ, ਭਾਈ ਮਾਣਕ ਚੰਦ ਦੇ ਪੋਤੇ ਆ ਬਾਬਾ ਸਾਵਣ ਮੱਲ ਸਾਹਿਬ। ਇਹ ਭਤੀਜਾ, ਇਹ ਪਰਿਵਾਰ ਆ ਮਹਾਰਾਜ ਦਾ। ਔਰ ਇੰਜ ਭਤੀਜੇ ਸਨ ਭਾਈ ਜੱਸੂ ਜੀ ਤੇ ਭਾਈ ਜੱਸੂ ਨੂੰ ਵਿਆਹੀ ਹੋਈ ਗੁਰੂ ਅੰਗਦ ਸਾਹਿਬ ਦੀ ਬੇਟੀ। ਉਹ ਆਪਣੇ ਦੂਜੇ ਘਰ ਦੇ ਵਿੱਚ ਸਵੇਰ ਵੇਲਾ, ਅੰਮ੍ਰਿਤ ਵੇਲਾ, ਚਾਟੀ ਦੇ ਵਿੱਚ ਦਹੀਂ ਪਾ ਕੇ ਤੇ ਰਿੜਕਦੀ ਪਈ ਹੈ।
ਕੁਦਰਤੀ ਜ਼ੁਬਾਨ ਦੇ ਉੱਤੇ ਰੱਬੀ ਬੋਲਾਂ ਦੇ ਲਫ਼ਜ਼ ਆਏ, ਮਾਰੂ ਮਹੱਲਾ ਪਹਿਲਾ। ਆਪਣਾ ਵਿਚਾਰ ਸਿਰਫ ਇਹ ਨਹੀਂ ਚੱਲਦੀ ਵੀ ਗੁਰੂ ਦਾ ਸ਼ਬਦ ਰਤਨ ਆ, ਬਸ ਜਿੱਦਣ ਸੁਣ ਕੇ ਮੰਨ ਲਿਆ, ਟਿਕ ਗਿਆ, ਭਰੋਸਾ ਬੱਝ ਗਿਆ, ਉਦਣ ਉਹ ਸ਼ਬਦ ਸਾਡੀ ਜ਼ਿੰਦਗੀ ਬਦਲ ਦਿੰਦਾ ਹੈ। ਨਹੀਂ ਤੇ ਸੁਣਦਿਆਂ ਪੜ੍ਹਦਿਆਂ ਕਈ ਵਾਰੀ ਸਾਡੇ ਵਰਗਿਆਂ ਦੀਆਂ ਉਮਰਾਂ ਬੀਤ ਜਾਂਦੀਆਂ, ਗੁਰੂ ਦੇ ਨਾਮ ਦਾ, ਉਹਦੇ ਚਰਨਾਂ ਦਾ ਕਿਣਕਾ ਵੀ ਨਹੀਂ ਮਾਣ ਸਕੀਦਾ। ਧੰਨ ਗੁਰੂ ਨਾਨਕ ਸਾਹਿਬ ਦਾ ਸ਼ਬਦ ਪੜ੍ਹ ਰਹੇ ਆ, ਪਹਿਲੇ ਬਚਨ ਸਨ ਕਰਣੀ ਕਾਗਦ ਮਨ ਮਸਵਾਣੀ ਬੁਰਾ ਭਲਾ ਦੋਏ ਲੇਖ ਪਏ। ਮੈਂ ਥੋੜ੍ਹੇ ਜਿਹੇ ਅਰਥ ਕਰਦਾ ਜਾਵਾਂ। ਕਰਨੀ ਕਹਿੰਦੇ ਕਰੈਕਟਰ ਨੂੰ, ਜਿਹੜਾ ਸਾਡਾ ਜੀਵਨ ਆ। ਇੱਕ ਤੇ ਬਾਹਰ ਦੀ ਦੇਖਿਆ ਨਾ, ਕਿਉਂਕਿ ਇਹ ਸੰਸਾਰ ਆ, ਖਿਮਾ ਕਰਿਓ ਵੀ ਬੰਦਾ ਜੋ ਬਾਹਰੋਂ ਦਿਸਦਾ ਨਾ ਉਹ ਹੈ ਨਹੀਂ ਹੈ, ਤੇ ਜੋ ਅਸਲ ਵਿੱਚ ਅਸੀਂ ਹਾਂ ਉਹ ਅਸੀਂ ਕਦੇ ਵੀ ਸੰਸਾਰ 'ਚ ਦਿਸਣਾ ਨਹੀਂ ਚਾਹੁੰਦੇ। ਪਰ ਸਤਿਗੁਰੂ ਕਹਿੰਦੇ ਜਿਹੜੀ ਤੇਰੀ ਅੰਦਰੂਨੀ ਗੱਲ ਹੈ ਨਾ, ਕਰਨੀ ਆ, ਉਹ ਕਾਗਜ਼ ਵਰਗੀ ਹੈ। ਮਨ ਮਸਵਾਣੀ ਮਨ ਸ਼ਾਹੀ ਵਰਗਾ, ਬੁਰਾ ਭਲਾ ਦੋਏ ਲੇਖ ਪਏ। ਤੂੰ ਲੋਕਾਂ ਤੋਂ ਜੋ ਮਰਜ਼ੀ ਲੁਕਾ, ਪਰ ਜਿਹੜੇ ਲੇਖ ਹੈ ਨਾ ਮਾੜੇ ਚੰਗੇ, ਤੇਰੀ ਸੋਚ ਵਿਚਾਰ ਦੇ ਖਿਆਲ ਸਭ ਨਾਲੋਂ ਨਾਲ ਲਿਖੇ ਜਾ ਰਹੇ। ਤੂੰ ਬਚ ਨਹੀਂ ਸਕਦਾ। ਤੂੰ ਇਹ ਕਹਿ ਲੈ ਵੀ ਮੈਂ ਠੱਗੀ ਮਾਰੀ ਤੇ ਲੋਕਾਂ ਕੋਲੋਂ ਲੁਕੋ ਲਿਆ, ਚੋਰੀ ਕੀਤੀ ਤੇ ਕਿਸੇ ਕੋਲੋਂ ਲੁਕੋ ਲਿਆ, ਮੇਰੇ ਅੰਦਰ ਬੁਰਾ ਖਿਆਲ ਸੀ ਕਿਸੇ ਦੇ ਪ੍ਰਤੀ, ਮੈਂ ਕਿਸੇ ਕੋਲੋਂ ਲੁਕੋ ਲਿਆ, ਹੋ ਸਕਦਾ, ਪਰ ਵਾਹਿਗੁਰੂ ਦੇ ਕੋਲੋਂ ਨਹੀਂ, ਇਹ ਅੰਦਰੇ ਅੰਦਰ ਲਿਖਿਆ ਜਾ ਰਿਹਾ। ਕਰਣੀ ਕਾਗਦ ਮਨ ਮਸਵਾਣੀ ਬੁਰਾ ਭਲਾ ਦੋਏ ਲੇਖ ਭਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ ਤਵ ਗੁਣ ਨਾਹੀ ਅੰਤ ਹਰੇ। ਚਿੱਤ ਚੇਤਸ ਕੀ ਨਹੀਂ ਬਾਵਰਿਆ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਫਿਰ ਮਹਾਰਾਜ ਕਹਿੰਦੇ ਨੇ ਜਾਲੀ ਰੈਣ, ਜਿਹੜੀ ਰਾਤ ਹੈ ਨਾ ਉਹ ਬਾਰੀਕ ਜਾਲੀ ਵਰਗੀ ਹੈ। ਜਾਲ ਦਿਨ ਹੁਆ, ਦਿਨ ਜਿਹੜਾ ਉਹ ਜਾਲ ਵਰਗਾ ਹੈ, ਜੇਤੀ ਘੜੀ ਫਾਹੀ ਤੇਤੀ। ਮਤਾ ਤੂੰ ਕਹੇ ਵੀ ਮਾੜੇ ਕਰਮ ਕਰਕੇ ਮੈਂ ਕਿਤੋਂ ਲੰਘ ਜਾਵਾਂ, ਭਾਵੇਂ ਰਾਤ ਆ ਤੇ ਭਾਵੇਂ ਦਿਨ ਆ, ਇਹ ਇੰਨੀ ਬਾਰੀਕ ਜਾਲ ਤੇ ਜਾਲੀ ਵਰਗਾ, ਤੂੰ ਜਦੋਂ ਕੋਲ ਜਾਏਗਾ ਤੇ ਇਹ ਮੰਦੇ ਕਰਮਾਂ ਕਰਕੇ ਫਸਣਾ ਜ਼ਰੂਰ ਆ। ਜਾਲੀ ਰੈਣ ਜਾਲ ਦਿਨ ਹੁਆ ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੈ ਛੂਟਸ ਮੂੜੇ ਕਵਣ ਗੁਣੀ। ਅਖੀਰ ਮਹਾਰਾਜ ਫਿਰ ਉਦਾਹਰਨ ਦਿੱਤੀ, ਕਾਇਆ, ਕਾਇਆ ਮੈਨਾ ਸਰੀਰ, ਆਰਣ ਲੋਹਾਰ ਦੀ ਜਿਹੜੀ ਭੱਠੀ ਉਹਨੂੰ ਐਰਨ ਕਹਿੰਦੇ ਉਹ। ਇੱਕ ਤੈਰਨ ਉਹ ਆ ਨਾ ਵੀ ਲੋਹੇ ਤੇ ਰੱਖ ਕੇ ਸੱਟ ਮਾਰੀ ਜਾਂਦੇ, ਉਹ ਐੜੇ ਕੰਨਾ ਰਾਰਾ ਤੇ ਨਾਣਾ ਆ।
ਜਿਹੜਾ Gurbani 'ਚ ਭੱਠੀ ਵਾਸਤੇ ਐਰਨ ਆਏਗਾ, ਉਹ ਹਾਹੇ ਨੂੰ ਸਿਹਾਰੀ ਆਏਗਾ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਕਾਇਆ ਐਰਨ ਮਨ ਵਿੱਚ ਲੋਹਾ। ਸਰੀਰ ਜਿਹੜੀ ਬਾਡੀ ਕਾਇਆ ਹੈ ਨਾ, ਇਹ ਲੁਹਾਰ ਦੀ ਭੱਠੀ ਵਰਗੀ ਹੈ, ਔਰ ਇਹਦੇ ਵਿੱਚ ਮਨ ਜਿਹੜਾ ਲੋਹੇ ਦਾ ਟੁਕੜਾ ਬਣ ਕੇ ਪਿਆ। ਪੰਚ ਅਗਨ ਤਿਤ ਲਾਗ ਰਹੀ। ਇਹ ਸਰੀਰ ਨੂੰ ਪੰਜ ਅੱਗਾਂ ਲੱਗੀਆਂ ਹੋਈਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਔਰ ਤੁਸੀਂ ਕਿਤੇ ਭੱਠੀ ਆਪਾਂ ਲੁਹਾਰ ਚਾਮ ਟੋਕੇ ਚੰਡਾਉਂਦੇ ਬਜ਼ੁਰਗ ਭੇਜਦੇ ਸਨ, ਚਲੋ ਹੁਣ ਤੇ ਜ਼ਮਾਨਾ ਨਹੀਂ ਆ। ਉਹ ਲੁਹਾਰ ਨੂੰ ਵੇਖਿਆ ਹੋਵੇਗਾ ਵੀ ਜਦੋਂ ਉਹ ਲੋਹੇ ਦੇ ਟੁਕੜੇ ਨੂੰ ਗਰਮ ਕਰਦਾ ਨਾ ਹਵਾ ਮਾਰ ਕੇ, ਥੋੜ੍ਹਾ ਜਿਹਾ ਉਹਨੂੰ ਲੱਗਦਾ ਵੀ ਅੱਗ ਠੰਡੀ ਹੋ ਰਹੀ ਆ, ਨਾਲੇ ਤੇ ਪਾਸਾ ਪਰਤਾ ਦਿੰਦਾ ਲੋਹੇ ਦਾ, ਨਾਲੇ ਬਾਹਰੋਂ ਕੋਲੇ ਭਰਦਾ ਤੇ ਫਿਰ ਉਹਦੇ ਉੱਤੇ ਸਿੱਟ ਕੇ ਫਿਰ ਤੇਜ਼ ਕਰ ਦਿੰਦਾ ਅੱਗ। ਮਹਾਰਾਜ ਕਹਿੰਦੇ ਵਿਕਾਰਾਂ ਦੀ ਅੱਗ ਕਿਤੇ ਨਾ ਕਿਤੇ ਮਾੜੀ ਮੋਟੀ ਠੰਡੀ ਹੁੰਦੀ ਆ। ਜਦੋਂ ਬੰਦਾ ਸ਼ਬਦ ਨਾਲ ਜੁੜਦਾ ਨਾ, ਤਰਲਾ ਲੈਂਦਾ ਮਾਲਕ ਦਾ। ਇੱਥੇ ਬੈਠੇ ਆ, ਕਦੀ ਸੱਚੀ ਅੰਦਰ ਸਕੂਨ ਮਾਣਿਓ, ਸਾਡੇ 'ਚ ਹੀ ਕ੍ਰੋਧ ਆ, ਸਾਡੇ 'ਚ ਹੀ ਈਗੋ ਹੰਕਾਰ ਆ, ਲੋਭ ਆ, ਕਿਤੇ ਮੋਹ ਆ, ਕਿਤੇ ਵਾਸ਼ਨਾ ਹੈ, ਪਰ ਗੁਰੂ ਦਾ ਦਰਬਾਰ, ਗੁਰੂ ਕੋਲ ਬੈਠਿਆਂ ਸੱਚੀਓ ਸਕੂਨ ਮਿਲਦਾ ਵੀ ਇਹਨਾਂ ਤੇ ਕਿਤੇ ਨਾ ਕਿਤੇ ਟਿਕਾ ਬਣਿਆ। ਮਹਾਰਾਜ ਕਹਿੰਦੇ ਮਾੜੀ ਜਿਹੀ ਅੱਗ ਠੰਡੀ ਹੋਈ ਤੇ ਹੋਇਆ ਕਿ ਜਿਹੜੇ ਪਾਪ ਕੀਤੇ ਆ ਨਾ, ਉਹ ਪਾਪਾਂ ਰੂਪੀ ਕੋਲੇ ਫਿਰ ਅੰਦਰ ਸੁੱਟੇ ਜਾਂਦੇ ਆ। ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਪਈ। ਚਿੰਤਾ ਦੀ ਸੰਨੀ ਜਿਹੜੀ ਨਾ, ਉਹ ਚੁੱਕ ਚੁੱਕ ਕੇ ਅੰਦਰ ਦੇ ਮਨ ਨੂੰ ਪ੍ਰਤਿਆਉਂਦੀ ਆ। ਅਖੀਰਲੀਆਂ ਦੋ ਪੰਕਤੀਆਂ, ਇਹ ਸ਼ਬਦ ਬੀਬੀ ਅਮਰੋ ਪੜ੍ਹ ਰਹੇ ਆ, ਨਾਲ ਨਾਲ ਦਹੀਂ ਰਿੜਕਦੇ ਆ, ਦੁੱਧ ਮਥਿਆ ਜਾ ਰਿਹਾ। ਗੁਰੂ ਅਮਰਦਾਸ ਦੂਜੇ ਪਾਸੇ ਕੰਧ ਲਾਗੇ ਖੜੋ ਕੇ ਇਹ ਲਫ਼ਜ਼ ਬਚਨ ਸੁਣ ਰਹੇ, ਗੁਰੂ ਦਾ ਸ਼ਬਦ ਸੁਣ ਰਹੇ। ਅਖੀਰਲੇ ਬੋਲ ਆਏ ਨਾ, ਭਇਆ ਮਨੂਰ। ਮਨੂਰ ਆਂਦੇ ਸੜੇ ਹੋਏ ਲੋਹੇ ਨੂੰ, ਕੰਚਨ ਫਿਰ ਹੋਵੇ। ਇਹ ਬੜੀ ਵੱਡੀ ਗੱਲ ਸੀ ਵੀ ਸੜਿਆ ਹੋਇਆ ਲੋਹਾ ਸੋਨਾ ਹੋ ਸਕਦਾ। ਧੰਨ ਗੁਰੂ ਅਮਰਦਾਸ ਮਹਾਰਾਜ ਗਏ, ਬੀਬੀ ਅਮਰੋ ਨੇ ਵੇਖਿਆ ਸਹੁਰੇ ਦੀ ਥਾਂ ਤੇ ਸਨ ਮਹਾਰਾਜ ਗੁਰੂ ਅਮਰਦਾਸ ਜੀ। ਦੁਪੱਟਾ ਸੰਭਾਲਿਆ, ਉਹ ਉੱਠੇ, ਉਹਨਾਂ ਚਰਨੀ ਹੱਥ ਲਾਏ, ਪਿਤਾ ਜੀ ਤੁਸੀਂ? ਗੁਰੂ ਅਮਰਦਾਸ ਪਛਾਂ ਹੋ ਗਏ, ਅੱਖਾਂ ਅੱਥਰੂਆਂ ਨਾਲ ਭਰੀਆਂ, ਚਿੱਟਾ ਦੁੱਧ ਵਰਗਾ ਦਾੜਾ। ਜਦੋਂ ਬਜ਼ੁਰਗ ਨੇ ਹੱਥ ਜੋੜੇ ਤਾਂ ਅੱਖਾਂ ਭਰੀਆਂ ਵੇਖੀਆਂ, ਬੀਬੀ ਅਮਰੋ ਦਾ ਹੌਕਾ ਨਿਕਲ ਗਿਆ। ਪਿਤਾ ਜੀ ਤੁਸੀਂ?
ਪਰ ਕੀ ਹੋਇਆ? ਸੁੱਖ ਆ। ਉਹਨਾਂ ਆਖਿਆ, ਪੁੱਤ ਆਹ ਜਿਹੜਾ ਸ਼ਬਦ ਪੜ੍ਹਿਆ ਨਾ, ਇਹ ਮੇਰੀ ਜ਼ਿੰਦਗੀ ਆ। ਮੈਂ ਸੱਠ ਵਰਿਆਂ ਤੱਕ ਪੜ੍ਹਿਆ ਔਰ ਸੱਚੀ ਗੱਲ ਆ, ਮੈਂ ਮਨੂਰ ਹੋ ਗਿਆ, ਕੋਈ ਰਾਹ ਹੈ ਨਹੀਂ। ਪਰ ਜਿਹੜਾ ਸ਼ਬਦ ਆ ਉਹ ਕਹਿ ਰਿਹਾ ਭਇਆ ਮਨੂਰ ਕੰਚਨ ਫਿਰ ਹੋਵੇ। ਉਹ ਤੇ ਇੱਦਾਂ ਹੋ ਸਕਦਾ? ਬੀਬੀ ਅਮਰੋ ਜੀ ਆਂਦੇ ਆ, ਹਾਂ ਮਹਾਰਾਜ ਹੋ ਸਕਦਾ। ਕੌਣ ਕਰਦਾ ਇੱਦਾਂ? ਕਹਿਣ ਲੱਗੇ ਗੁਰੂ ਨਾਨਕ ਸਾਹਿਬ, ਇਹ ਉਹਨਾਂ ਦੀ ਬਾਣੀ ਹੈ, ਉਹੀ ਕਰ ਸਕਦੇ ਆ। ਮੈਂ ਮਿਲਣਾ ਚਾਹੁੰਦਾ। ਕਹਿਣ ਲੱਗੇ ਹੁਣ ਉਹ ਸਰੀਰਕ ਜਾਮੇ ਕਰਕੇ ਨਹੀਂ, ਸ਼ਬਦ ਕਰਕੇ ਉਹਨਾਂ ਦੀ ਜੋਤ ਪਿਤਾ ਗੁਰੂ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਵਿੱਚ ਬਿਰਾਜਮਾਨ ਹੈ। ਮਹਾਰਾਜ ਗੁਰੂ ਅਮਰਦਾਸ ਜੀ ਤੇ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਦਾ ਉਮਰ ਦੇ ਹਿਸਾਬ ਨਾਲ ਅੰਦਾਜ਼ਨ ਤੀਹ ਸਾਲਾਂ ਦਾ ਫਰਕ ਹੈ। ਉਹਨਾਂ ਉਮਰਾਂ ਨਹੀਂ ਵਡੇਰੀਆਂ ਵੇਖੀਆਂ, ਚਰਨਾਂ ਤੇ ਢਹਿ ਪਏ ਜਾ ਕੇ। ਔਰ ਮਹਾਰਾਜ ਕਹਿੰਦੇ ਸੜਿਆ ਹੋਇਆ ਲੋਹਾ ਜਦੋਂ ਪਾਰਸ ਨਾਲ ਛੂਹ ਜਾਏ ਨਾ, ਸੱਚੀ ਸੋਨਾ ਬਣਦਾ ਏ। ਗੁਰੂ ਦਾ ਸ਼ਬਦ ਆ ਪਿਆਰਿਓ। ਦੀਪਾਲਪੁਰ ਦੇ ਕੋਹੜੀ ਕੋਲ ਕੋਈ ਰਾਹ ਨਹੀਂ ਸੀ, ਇਹ ਸ਼ਬਦ ਸੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਉਹਨੂੰ ਪ੍ਰਚਾਰਕ ਬਣਾ ਗਿਆ। ਸਾਰੀ ਜ਼ਿੰਦਗੀ ਬੀਤ ਚੱਲੀ ਸੀ ਸੱਜਣ ਠੱਗ ਦੀ ਠੱਗੀਆਂ ਮਾਰਦਿਆਂ, ਗੁਰੂ ਦਾ ਸ਼ਬਦ ਸੀ ਉਹਨੂੰ ਸੱਚਾ ਸੱਜਣ ਬਣਾਤਾ। ਸ਼ਬਦ ਸੀ ਗੁਰੂ ਨਾਨਕ ਸਾਹਿਬ ਦਾ ਜਿਹਨੇ ਮਲਕ ਭਾਗੋ ਦੇ ਭਾਗ ਜਗਾ ਦਿੱਤੇ। ਸ਼ਬਦ ਸੀ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਜਿਹਨੇ ਨੂਰ ਸ਼ਾਹ ਜਾਦੂਗਰਨੀ ਨੂੰ ਮੋੜ ਸੱਚੇ ਰਾਹ ਵੱਲ ਤੋਰ ਦਿੱਤਾ। ਸ਼ਬਦ ਸੀ ਗੁਰੂ ਨਾਨਕ ਸਾਹਿਬ ਦਾ ਜਿਹਨੇ ਹਸਨ ਅਬਦਾਲ ਦੇ ਰਹਿਣ ਵਾਲੇ ਮਹਾਨ ਪੀਰ ਵਲੀ ਕੰਧਾਰੀ ਨੂੰ ਸੱਚ ਦਾ ਰਾਹ ਵਿਖਾ ਦਿੱਤਾ। ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ ਤਉ ਨਾਨਕ ਤ੍ਰਿਸ਼ਟ ਦੇਹਾ। ਦੂਜਾ ਸ਼ਬਦ ਇੱਕ ਹੋਰ ਪੜ੍ਹੀਏ, ਬਾਅਦ ਚ ਭਾਈ ਸਾਹਿਬ ਨੇ ਕੀਰਤਨ ਕਰਨਾ ਹੈ। ਗੁਰੂ ਨਾਨਕ ਸਾਹਿਬ ਦਾ ਹੀ ਬਚਨ ਆ, ਸਿਰਫ ਗੱਲ ਗੁਰੂ ਦੇ ਸ਼ਬਦ ਦੀ, ਔਰ ਮੇਰੀ ਸਿਰਫ ਇਹੀ ਭਾਵਨਾ ਹੈ। ਪਿਆਰਿਓ, ਜਿੰਨਾ ਠੀਕ ਆ ਸੰਸਾਰੀ ਤੁਸੀਂ ਮੈਂ ਆਪਾਂ ਸਾਰੇ ਜ਼ਿੰਦਗੀ ਦੀ ਦੌੜ ਦੇ ਵਿੱਚ ਇੱਕੋ ਜਿਹੇ ਸ਼ਾਮਲ ਹਾਂ। ਧਨ ਦੀ ਲੋੜ ਹੈ, ਪਰਿਵਾਰ ਪਾਲਣਾ ਹੈ, ਘਰ ਚਾਹੀਦੇ, ਸਭ ਕੁਝ ਚਾਹੀਦਾ। ਪਰ ਸੱਚ ਇਹ ਹੈ, ਸਾਡੇ ਵਰਗਾ ਕੀਮਤੀ ਰਤਨ ਜੋ ਸਾਡੀ ਕੌਮ ਨੂੰ ਮਹਾਰਾਜ ਬਖਸ਼ ਗਏ ਨਾ, ਏਡਾ ਕੀਮਤੀ ਸ਼ਬਦ ਤੇ ਰਤਨ ਦੁਨੀਆ 'ਚ ਕਿਸੇ ਕੋਲ ਨਹੀਂ ਹੈ।
ਪਰ ਇਹ ਸਾਡੀ ਬਦਕਿਸਮਤੀ ਹੈ ਵੀ ਸਾਨੂੰ ਸਾਰ ਕੋਈ ਨਹੀਂ। ਅੱਜ ਇਹ ਜ਼ਿੰਦਗੀ ਦੀ ਦੌੜ ਹੈ, ਘਰਾਂ 'ਚ ਸੁੱਖ ਨਹੀਂ, ਘਰਾਂ 'ਚ ਬੜੀਆਂ ਟੈਨਸ਼ਨਾਂ ਆ। ਹਰ ਬੰਦਾ ਆਪਣੀ ਜ਼ਿੰਦਗੀ ਵੱਲ ਅੰਦਰੇ ਅੰਦਰ ਧੁਖਦਾ ਹੈ। ਪਰ ਸਤਿਗੁਰੂ ਨੇ ਤੇ ਇਹ ਅਸੀਸ ਦਿੱਤੀ ਵੀ ਜਿਹਦੇ ਘਰ 'ਚ ਜਪਜੀ ਸਾਹਿਬ ਹੈ ਨਾ, ਗੁਰੂ ਦਾ ਸ਼ਬਦ, ਸਿਰਫ ਇੱਕ ਜਪਜੀ ਸਾਹਿਬ ਹੀ ਕੋਈ ਸਿੱਖ ਰੋਜ਼ ਪੜ੍ਹਦਾ ਹੋਵੇ ਨਾ, ਸੱਚ ਜਾਣਿਓ ਉੱਥੇ ਗੁਰੂ ਨਾਨਕ ਸਾਹਿਬ ਦਾ ਖੁਦ ਵਾਸਾ ਹੈ। ਪਰ ਸ਼ਬਦ ਤੇ ਭਰੋਸਾ ਹੋਵੇ। ਮੈਂ ਜਿਹੜਾ ਸ਼ਬਦ ਫਿਰ ਕਹਿਣ ਲੱਗਾ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਆ, ਉਂਝ ਵੈਸੇ ਉਦਾਹਰਨ ਇੱਕ ਮੁਸਲਮਾਨ ਫਕੀਰ ਲਈ ਆ, ਮੁਸਲਮਾਨ ਨਮਾਜ਼ੀ ਬੰਦੇ ਲਈ ਕਹਿ ਲਓ, ਪਰ ਸ਼ਬਦ ਤੇ ਸਾਂਝਾ ਆ ਸਾਰਿਆਂ ਦਾ। ਮਹਾਰਾਜ ਕਹਿੰਦੇ ਅਮਲ ਕਰ ਧਰਤੀ। ਅਮਲ ਹੁੰਦੇ ਆ, ਆਪਾਂ ਕਹਿੰਦੇ ਕਿਸੇ ਗੱਲ ਨੂੰ ਸਮਝਣਾ, ਅਮਲ ਕਰਨਾ, ਉਹਦੇ ਤੇ ਮੰਨ ਲੈਣਾ, ਗੈਰ ਜ਼ਿੰਮੇਵਾਰ ਨਹੀਂ, ਜ਼ਿੰਮੇਵਾਰ ਹੋਣਾ। ਜਿਹੜੀ ਧਰਤੀ ਹੈ ਨਾ, ਉਹ ਅਮਲ ਦੀ ਬਣਾ, ਮੰਨਣ ਦੀ ਬਣਾ, ਔਰ ਉਹਦੇ ਵਿੱਚ ਬੀਜ ਗੁਰੂ ਦੇ ਸ਼ਬਦ ਨੂੰ, ਜੋ ਸੁਣਿਆ ਉਹ ਮੰਨ ਲਿਆ। ਸੌਖੀ ਉਦਾਹਰਨ ਹੈ ਵੀ Gurbani ਕਹੈ ਸੇਵਕ ਜਨ ਮਾਨੈ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਉਹਨੂੰ ਸੱਚ ਦਾ ਪਾਣੀ ਦੇ। ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸ਼ਤ ਦੂਜ਼ਕ ਮੂੜੇ ਏਵ ਜਾਣੀ। ਮਤ ਜਾਣ ਸ਼ੈ ਗੱਲੀ ਪਾਇਆ, ਮਾਲ ਕੈ ਮਾਣੈ ਰੂਪ ਕੀ ਸ਼ੋਭਾ ਇਤ ਬਿਧੀ ਜਨਮ ਗਵਾਇਆ। ਮਹਾਰਾਜ ਕਹਿੰਦੇ ਵਾਹਿਗੁਰੂ ਗੱਲਾਂ ਨਾਲ ਨਹੀਂ ਮਿਲਦਾ। ਮਤ ਜਾਣ, ਮਤਾ ਜਾਣੀ ਸ਼ੈ ਗੱਲੀ ਪਾਇਆ, ਉਹ ਕਿਤੇ ਗੱਲਾਂ ਨਾਲ ਥੋੜ੍ਹਾ ਮਿਲਦਾ। ਮਾਲ ਕੈ ਮਾਣੈ, ਕਿਸੇ ਨੂੰ ਧਨ ਦਾ ਮਾਣ ਹੈ, ਰੂਪ ਕੀ ਸ਼ੋਭਾ ਇਤ ਬਿਧੀ ਜਨਮ ਗਵਾਇਆ। ਪੂਰਾ ਜਨਮ ਗਵਾਚ ਜਾਂਦਾ ਜਿਹਨੂੰ ਆਪਣੇ ਸੋਹਣੇਪਨ ਹੋਣ ਦਾ ਹੰਕਾਰ ਹੋ ਜਾਏ। ਗਵਾਚ ਜਾਂਦੀ ਹੈ ਜ਼ਿੰਦਗੀ ਜਿਹਨੂੰ ਧਨ ਦਾ ਹੰਕਾਰ ਹੋ ਜਾਏ। ਮਾਲ ਕੈ ਮਾਣੈ ਰੂਪ ਕੀ ਸ਼ੋਭਾ ਇਤ ਬਿਧੀ ਜਨਮ ਗਵਾਇਆ। ਅਗਲੇ ਬਚਨ ਚ ਕਹਿੰਦੇ ਇਹ ਮਨ ਮੀਂਡਕੋ ਐਬ ਤਨ ਚਿੱਕੜੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਜਿਹੜੇ ਐਬ ਆ, ਗੁਨਾਹ ਆ ਨਾ, ਇਹ ਚਿੱਕੜ ਆ। ਐਬ ਤਨ ਚਿੱਕੜੋ ਇਹ ਮਨ ਮੀਂਡਕੋ, ਮਨ ਡੱਡੂ ਦੀ ਤਰ੍ਹਾਂ। ਹਾਲਾਂਕਿ ਭੌਰਾ ਭੌਰ ਜਿਹੜੇ ਆਉਂਦੇ ਨਾ, ਚਿੱਕੜ ਵਿੱਚ ਖਿੜੇ ਹੋਏ ਕਮਲ ਦੇ ਉੱਤੇ ਬਹਿ ਕੇ ਆਨੰਦ ਮਾਣ ਜਾਂਦੇ ਆ। ਡੱਡੂ ਸਾਰੀ ਜ਼ਿੰਦਗੀ ਗੰਦੇ ਪਾਣੀ 'ਚ ਰਹਿ ਕੇ ਕਮਲ ਨਹੀਂ ਜਾਣਦਾ, ਉਹ ਜਾਲਾ ਹੀ ਖਾਈ ਜਾਂਦਾ।
ਇਹ ਮਨ ਮੀਂਡਕੋ ਐਬ ਤਨ ਚਿੱਕੜੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੇ ਜਾਂ ਨਹੀਂ ਬੁਝਾਈ। ਫਿਰ ਕਹਿੰਦੇ ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਜਿੰਨਾ ਚਿਰ ਮਨ ਮਾਇਆ 'ਚ ਰਤਿਆ ਹੋਇਆ ਨਾ, ਤੂੰ ਦੁਨੀਆ ਕੁਝ ਆਖਦੀ ਰਵੇ, ਤੂੰ ਕੁਝ ਸੁਣਦਾ ਰਵੇ, ਉਹਦਾ ਪ੍ਰਭਾਵ ਕੋਈ ਨਹੀਂ। ਜਿੰਨਾ ਚਿਰ ਇਹਨੂੰ ਲੋਭ ਦਾ ਰੰਗ ਹੈ ਨਾ, ਇਹ ਤਨ ਮਾਇਆ ਪਿਆਇਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ। ਇਹੋ ਜਿਹੇ ਚੋਲੇ ਸਾਈਂ ਨੂੰ ਨਹੀਂ ਪਾਉਂਦੇ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੇ ਜਾਂ ਨਹੀਂ ਬੁਝਾਈ। ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਖਸਮ ਕੀ ਨਦਰ ਦਿਲਹਿ ਪਸਿੰਦੇ। ਮਾਲਕ ਨੂੰ ਪਸੰਦ ਕੌਣ ਆ ਭਲਾ, ਉਹਦੀ ਨਦਰ ਦਾ ਪਾਤਰ ਕੌਣ ਆ? ਕਹਿੰਦੇ ਜਿਨੀ ਕਰ ਏਕ ਧਿਆਇਆ, ਗੁਰ ਕਾ ਸ਼ਬਦ ਰਤਨ ਹੈ। ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜੇ, ਫਿਰ ਮਹਾਰਾਜ ਕਹਿੰਦੇ ਤੀਹ ਕਰ ਰੱਖੇ। ਤੂੰ ਤੀਹ ਰੋਜ਼ੇ ਰੱਖਦਾ, ਸਾਲ 'ਚ ਰਮਜ਼ਾਨ ਆਉਂਦਾ ਨਾ, ਮੁਸਲਮਾਨ ਵੀਰ ਮਨਾਉਂਦੇ ਆ, ਤੀਹ ਰੋਜ਼ੇ ਵੀ ਰੱਖਦਾ, ਤੀਹ ਕਰ ਰੱਖੇ ਪੰਜ ਕਰ ਸਾਥੀ, ਪੰਜ ਵਕਤ ਦੀ ਨਮਾਜ਼ ਵੀ ਪੜ੍ਹਦਾ, ਨਾਉ ਸ਼ੈਤਾਨ ਮਤ ਕੱਟ ਜਾਈ, ਨਾਨਕ ਆਖੈ ਰਾਹ ਪੈ ਚੱਲਣਾ। ਜਿਹੜਾ ਰਸਤਾ ਸੰਸਾਰ ਤੋਂ ਨਿਰੰਕਾਰ ਦੇ ਦਰ ਨੂੰ ਜਾਂਦਾ, ਨਾਨਕ ਆਖੈ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਜਿਆਈ। ਤੇਰੇ ਕੋਲ ਕੋਈ ਮਾਲ ਧਨ ਹੈ, ਕੋਈ ਗੁਰੂ ਦਾ ਸ਼ਬਦ ਹੈ? ਕਿਉਂਕਿ ਗੁਰੂ ਦੇ ਸ਼ਬਦ ਬਿਨਾਂ ਬੰਦ ਖਲਾਸੀ ਕੋਈ। ਹਜ਼ੂਰ ਮਹਾਰਾਜ ਕਹਿੰਦੇ ਆ ਗੁਰ ਕਾ ਸ਼ਬਦ ਰਤਨ ਹੈ, ਗੁਰੂ ਦਾ ਸ਼ਬਦ ਕੀਮਤੀ ਰਤਨ ਆ, ਹੀਰੇ ਜਿੱਤ ਜੜਾਓ। ਇਹਦੇ ਵਿੱਚ ਮਾਲਕ ਦੀਆਂ ਵਡਿਆਈਆਂ ਰਹਿਮਤਾਂ ਜੜੀਆਂ ਪਈਆਂ ਨੇ, ਭਰੇ ਪਏ ਨੇ ਗੁਰੂ ਦੇ ਸ਼ਬਦ ਵਿੱਚ। ਗੁਰੂ ਦੀਆਂ ਰਹਿਮਤਾਂ ਗੁਰੂ ਦੇ ਸ਼ਬਦ ਵਿੱਚ ਜੜੀਆਂ ਹੋਈਆਂ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਓ। ਜਿਨ੍ਹਾਂ ਦੇ ਮਨ ਵਿੱਚ ਗੁਰੂ ਦਾ ਸ਼ਬਦ ਵਸਿਆ, ਉਹ ਮਾਲਕ ਦੇ ਚਰਨਾਂ ਦੇ ਵਿੱਚ ਲੀਨ ਹੋ ਜਾਂਦੇ। ਇਤਿਹਾਸ ਸਾਰਾ ਇਸੇ ਗੱਲ ਦੀਆਂ ਉਦਾਹਰਨਾਂ ਦਿੰਦਾ, ਜਿਨ੍ਹਾਂ ਜਿਨ੍ਹਾਂ ਸ਼ਬਦ ਸੁਣਿਆ ਤੇ ਜਿਨ੍ਹਾਂ ਜਿਨ੍ਹਾਂ ਸ਼ਬਦ ਨੂੰ ਮੰਨਿਆ, ਪਿਆਰਿਓ ਸ਼ਹੀਦ ਹੀ ਹੋ, ਮੁਰੀਦ ਹੋ, ਕਮਾਈ ਵਾਲੇ ਹੋ, ਸਾਧੂ ਹੋ, ਜਿਨ੍ਹਾਂ ਸ਼ਬਦ ਵਿੱਚ ਲੀਨ ਕਰ ਲਿਆ ਆਪਣੇ ਆਪ ਨੂੰ। ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਭਾਉ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਜਿਹਦਾ ਸ਼ਬਦ ਦੇ ਨਾਲ ਮਨ ਮਿਲ ਗਿਆ, ਉਹਦੀ ਸੱਚੇ ਦੇ ਨਾਲ ਪ੍ਰੀਤ ਬਣ ਜਾਂਦੀ, ਸੱਚੇ ਦੇ ਨਾਲ ਭਾਉ ਭਾਵਨੀ ਬਣ ਜਾਂਦੀ। ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ। ਹਰ ਬੰਦੇ ਦੀ ਜ਼ਿੰਦਗੀ ਦੀ ਖੇਡ ਨਹੀਂ, ਉਹ ਗੁਰੂ ਦੇ ਸ਼ਬਦ ਦੀ ਰਹਿਮਤ ਨੂੰ ਸਮਝ ਵੀ ਜਾਏ। ਆਮ ਪ੍ਰੋਫੈਸਰ ਸਾਹਿਬ ਸਿੰਘ ਉਦਾਹਰਨਾਂ ਦਿਆ ਕਰਦੇ ਸਨ। ਉਹਨਾਂ ਦੀ ਬੜੀ ਪਿਆਰੀ ਪੁਸਤਕ ਆ ਸਿਮਰਨ ਦੀਆਂ ਬਰਕਤਾਂ। ਉਹਦੇ ਵਿੱਚ ਉਹ ਲਿਖਦੇ ਆ ਵੀ ਸ਼ੇਰਨੀ ਦਾ ਦੁੱਧ ਸਿਰਫ ਸੋਨੇ ਦੇ ਭਾਂਡੇ 'ਚ ਸਮਾ ਸਕਦਾ, ਹੋਰ ਭਾਂਡੇ 'ਚ ਤਾਂ ਵੀ ਨਹੀਂ ਉਹਨੂੰ ਚੱਲ ਜਾਏ। ਹਰ ਬੰਦਾ ਸ਼ਬਦ ਨੂੰ ਸਮਝ ਜਾਏ, ਬਲਕਿ ਬਾਣੀ ਕਹਿੰਦੀ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ। ਮਹਾਰਾਜ ਕਹਿੰਦੇ ਨੇ ਜਿਹਨੂੰ ਤੂੰ ਜਣਾਉਣਾ ਦਾਤਿਆ, ਉਹਦੇ ਅੰਦਰ ਇਹ ਗੁਰੂ ਦੀ ਰਹਿਮਤ ਵਰਤਦੀ ਹੈ, ਹਰ ਬੰਦੇ ਕੋਲ ਨਹੀਂ। ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੇ। ਆਪੇ ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਏ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਗੁਰੂ ਦਾ ਸ਼ਬਦ ਕੀਮਤੀ ਰਤਨ ਆ, ਇਹਦੇ ਵਿੱਚ ਮਾਲਕ ਦੀਆਂ ਵਡਿਆਈਆਂ, ਰਹਿਮਤਾਂ, ਬਖਸ਼ਿਸ਼ਾਂ ਜੜੀਆਂ ਪਈਆਂ ਹਨ। ਜਿਹਨੇ ਸ਼ਬਦ ਨੂੰ ਰੂਹਾਨੀਅਤ ਤੋਂ ਸੱਚ ਕਰਕੇ ਮਾਣਿਆ, ਉਹ ਗੁਰੂ ਦੇ ਸਚਿਆਰੇ ਸਿੱਖ ਬਣ ਮਾਲਕ ਦੇ ਚਰਨਾਂ 'ਚ ਲੀਨ ਹੋ ਜਾਂਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਗੁਰੂ ਮਾਲਕ ਦੇ ਦਰ ਪ੍ਰਵਾਨ ਹੋਣ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ।